ਆ ਵੇਖੋ ਵੀਰ ਜੀ, ਚੇਲਾ ਮੋੜ ਕਲੋਨੀ ਸੜਕ ਦਾ ਕੀ ਹਾਲ ਆ। ਆਹ ਰੇਹੜੀ ਪਲਟ ਗਈ, ਮਸਾਂ ਬਚੇ ਆ। ਬਹੁਤ ਬੁਰਾ ਹਾਲ ਆ ਭਿੱਖੀਵਿੰਡ ਦੀ ਸੜਕ ਦਾ ਜੀ। ਆਹ ਵੇਖੋ, ਮਸਾਂ ਬਚੇ ਆ ਜੀ। ਇਹਦਾ ਰਿਪੇਅਰ ਕਰਾਈ ਜਾਵੇ ਜੀ। ਆਹ ਵੇਖੋ ਜੀ, ਮਸਾਂ ਬਚੇ ਆ ਜੀ। ਲੇਡੀਜ਼ ਨਾਲ ਹੀ, ਮਸਾਂ ਬਚੇ। ਵੇਖੋ ਵੀਰ ਜੀ, ਇੱਕ ਇੱਧਰ ਹੋ ਗਿਆ ਜੇ ਨਾਲ ਹੀ। ਹਾਲੇ 1 ਮਿੰਟ ਇੱਧਰ ਹੋਇਆ ਵਾ ਪਲਟੀ ਨੂੰ ਤੇ ਆ ਨਾਲ ਹੀ ਵੇਖੋ ਇੱਧਰ ਹੋ ਗਿਆ ਵੀਰ ਜੀ। ਬਹੁਤ ਬੁਰੇ ਹਾਲ ਹੁੰਦਾ ਹੈ ਇੱਥੋਂ ਦੇ, ਤੁੜਿਆ ਸੜਕ ਨੇ। ਇਹ ਵੀਰ ਜੀ, ਇਹਦੇ ਜਲਦੀ ਜਲਦੀ ਰਿਪੇਅਰ ਕਰਾਈ ਜਾਵੇ। ਦੇਖੋ ਕੀ ਹਾਲ ਹੁੰਦਾ ਆ, ਵੇਖੋ ਜੀ। ਐਡੇ ਐਡੇ ਤਗੜੇ ਟੋਏ ਆ ਇਹਦੇ ਵਿੱਚ, ਕੋਈ ਹਾਲ ਨਹੀਂ ਆ। ਤੇ ਮਸਾਂ ਇਹਦੀ ਲੰਘੀਦਾ ਜੀ। ਬਹੁਤ ਤਗੜੇ ਤਗੜੇ ਟੋਏ ਇਹਦੇ ਵਿੱਚ। ਬਚਾਅ ਹੋ ਗਿਆ, ਚਲੋ ਮਹਾਰਾਜ ਦੇ ਵਾਹਿਗੁਰੂ ਜੀ ਦਾ ਕੀ, ਚਲੋ ਮਸਾਂ ਬਚਾਅ ਹੋ ਗਿਆ ਜੀ। ਬਚਾਅ ਹੋ ਗਿਆ ਨਾ, ਬਚਾਅ ਹੋ ਗਿਆ ਵੇ। ਕਿੱਡੇ ਕਿੱਡੇ ਤਕੜੇ ਟੋਏ ਆ। ਆਹ ਰੇਹੜੀ ਪਲਟੀ ਹੈ ਜੀ, ਬਚਾਅ ਹੋ ਗਿਆ, ਚਲੋ ਮਹਾਰਾਜ ਦੀ ਕਿਰਪਾ।